ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਮੌਜੂਦ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਕਲਤਕ ਸਾਹਿਬ ਜੀ ਦੁਬਾਰਤ ਦੱਸ ਦਈਏ ਕਿ ਅੱਜ ਪੰਥ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜੋ ਆ ਕੁਝ ਹੀ ਸਮੇਂ ਦੇ ਵਿੱਚ ਆਰੰਭ ਹੋਏਗੀ ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੜ ਨਾਲ ਇਕੱਤਰੇ ਤੋਂ ਸੰਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਮੀਟਿੰਗ ਦੀਆਂ ਤਿਆਰੀਆਂ ਜੋ ਆ ਹੋ ਚੁੱਕੀਆਂ ਨੇ ਤਾਂ ਕੁਝ ਹੀ ਸਮੇਂ ਦੇ ਵਿੱਚ ਇਸ ਮੀਟਿੰਗ ਦੀ ਆਰੰਭਤਾ ਹੋਏਗੀ ਤਾਂ ਅੱਜ ਜੋ ਇੱਕ ਵੱਡੇ ਫੈਸਲੇ ਸਿੱਖ ਕੌਮ ਦੀ ਗੱਲ ਕਰੀਏ ਤਾਂ ਪੂਰੀ ਕੌਮ ਨੂੰ ਲੈ ਕੇ ਇੱਕ ਵੱਡੇ ਫੈਸਲੇ ਜੋ ਇਸ ਮੀਟਿੰਗ ਦੇ ਵਿੱਚ ਹੋ ਸਕਦੇ ਨੇ ਤਾਂ ਗਿਆਨੀ ਦੀਪ ਸਿੰਘ ਗੜਗਜ ਜਿョਨੇ ਇਸ ਮੀਟਿੰਗ ਦੀ ਅਗਵਾਹੀ ਕਰਨਗੇ ਤਾਂ ਪੰਚ ਸਿੰਘ ਸਭਾ ਨਾਲ ਦੀ ਜੋ ਇਕੱਤਰਤਾ ਹੈਗੀ ਆ ਤਾਂ ਅੱਜ ਜੋ ਸੂਤਰਾਂ ਅਨੁਸਾਰ ਜੋ ਜਾਣਕਾਰੀ ਮਿਲ ਰਹੀ ਹੈ ਤਾਂ ਉਸ ਦੇ ਵਿੱਚ ਦੱਸ ਦਈਏ ਕਿ ਕੈਬਨਿਟ ਮੰਤਰੀ ਤਰਨ ਤਰਨ ਸਿੰਘ ਤਰਨਪ੍ਰੀਤ ਸਿੰਘ ਸੋ ਜੋ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਆ ਸਕਦੇ ਨੇ ਕਿਉਂਕਿ ਉਹਨਾਂ ਨੂੰ ਕਾਰਨ ਮembro ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਵੱਲੋਂ ਜਾਰੀ ਕੀਤੇ ਗਏ ਇੱਕ ਫਰਮਾਨ ਵਿੱਚ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣ ਦੀ ਹਦਾਇਤ ਜਿਹੜੀ ਆ ਉਹ ਦਿੱਤੀ ਗਈ ਸੀ ਪਰ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜਿਹਦੇ 350 ਸਾਲਾ 350 ਸ਼ਹੀਦੀ ਪੁਰਬ ਨੂੰ ਸਮਰਪਿਤ ਸਮਾਗਮਾਂ ਕਾਰਨ ਸਮਾਂ ਵਧਾਉਣ ਦੀ ਬੇਨਤੀ ਕੀਤੀ ਸੀ ਤਾਂ ਹੁਣ ਜਦੋਂ ਮੁੱਖ ਸਮਾਗਮ ਸਮਾਪਤ ਹੋਏ ਗਏ ਹਨ ਤਾਂ ਅੱਜ ਉਹਨਾਂ ਵੱਲੋਂ 8 ਦਸੰਬਰ ਨੂੰ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਇਸ ਮੀਟਿੰਗ ਦੇ ਵਿੱਚ ਵੀ ਆ ਕੇ ਜੋ ਉਹਨਾਂ ਵੱਲੋਂ ਪੇਸ਼ ਹੋਇਆ ਜਾ ਸਕਦਾ dè, ta, o te ਇਹ ਗੱਲ ਦਾ ਵਿਦਦਾ ਵੀ ਜੋ ਹੈ ਧਿਆਨ ਦੇਣਾ ਪੈਂਦਾ ਹੈ ਕਿਉਂਕਿ ਕੈਬਨਟ ਮੰਤਰੀ ਜੋ ਸੋਧ ਨੇ ਤੇ ਦੋਸ਼ ਲਗਾਏ ਗਏ ਸੀਗੇ ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਦੌਰਾਨ 25 ਨਵੰਬਰ ਨੂੰ ਹੋਣ ਵਾਲੇ ਮੁੱਖ ਸਮਾਗਮ ਲਈ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਇਹ ਆਪਣੇ ਹੋਟਿੰਗ ਵਿੱਚ ਭਾਈ ਜੈਤੋ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਫੜ ਕੇ ਜੁੱਤੀਆਂ ਪਹਿਨ ਕੇ ਦਿਖਾ ਕੇ ਮर्याਦਿਆਂ ਦੀ ਘੋਰ ਉਲੰਘਣਾ ਕੀਤੀ ਸੀਗੀ ਤਾਂ ਅਜਿਹੇ ਅਜਿਹੇ ਕਈ ਦੋਸ਼ਾ ਕਾਰਨ ਉਹਨਾਂ ਨੂੰ ਸ਼੍ਰੀ ਕਾਲ ਤਖਸੈਬ ਤੇ ਸਪਸ਼ਟੀਕਰਨ ਦੇਣ ਲਈ ਤਲਬ ਕੀਤਾ ਗਿਆ ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਜਿੱਥੇ ਕਿ ਮੰਤਰੀ ਸਾਹਿਬਾਨ ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਣਗੇ ਤਾਂ ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਕਈ ਮੁੱਦੇ ਆ ਇੱਥੇ ਇਸ ਮੀਟਿੰਗ ਦੇ ਵਿੱਚ ਵਿਚਾਰੇ ਜਾਣੇ ਹੈਗੇ ਆ ਤਾਂ ਇਸ ਤੋਂ ਇਲਾਵਾ ਕੋਈ ਹੋਰ ਪੰਥਕ ਮਾਮਲੇ ਵੀ ਸ਼੍ਰੀ ਕਾਲ ਤਖਸਾਬ ਦੇ ਇਸ ਮੀਟਿੰਗ ਦੇ ਵਿੱਚ ਫੈਸਲਾ ਜਿਹੜਾ ਉਸ ਦੇ ਉੱਤੇ ਵੀ ਹੋ ਸਕਦਾ ਤਾਂ ਭਾਈ ਹਰਿੰਦਰ ਸਿੰਘ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੈਂ ਆਪਣੇ ਸ਼ੁਗੀ ਨੂੰ ਕਹਾਂਗੇ ਕਿ ਤਸਵੀਰਾਂ ਸਾਂਝੀਆਂ ਕਿੱਤਿਆਂ ਜਾਣ ਕਿ ਜੋ ਮੈਂ ਜੋ ਵੇਖ ਸਕਦੇ ਵਿਰਸਾ ਸਿੰਘ ਵਲਟੋਹਾ ਜਿਉਣੇ ਉਹ ਖਾਸ ਤੌਰ ਦੇਤੇ ਪਹੁੰਚੇ ਨੇ ਵਲਟੋਹਾ ਸਾਹਿਬ ਇੱਥੇ ਪਹੁੰਚੇ ਨੇ ਵਲਟੋਹਾ ਸਾਹਿਬ ਤੁਸੀਂ ਅੱਜ ਆਏ ਹੋ ਕਿਵੇਂ ਵੇਖਦੇ ਹੋ ਰਾਤੀ 328 ਰੂਪਾ ਨੂੰ ਲੈ ਕੇ ਵੱਡਾ ਫੈਸਲਾ ਆਇਆ ਕੋਈ ਹੋਰ ਕਰ ਗੱਲ ਹੈ ਛੱਜ ਵੀ ਖਲਕੀ ਕਿਹਦਾ ਜਾਏ ਇੱਥੇ ਕੋਈ ਨੀ ਮੈਂ ਮੱਥਾ ਟੇਕਣਾ ਹੈ ਜੀ ਮੱਥਾ ਟੇਕਣ ਵਾਸਤੇ ਆਂ ਹੱਥ ਵਿੱਚ ਇੱਕ ਫਾਈਲ ਹੈ ਜੀ ਕੋਈ ਕੋਈ ਮੇਕਿੰਗ ਦ ਸੈਂਸ ਨਹੀਂ ਮੈਂ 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 ਕਿਤਾ ਇਨਾ ਜੀ ਗੁਰੂਵਰ ਮੈਂ ਸੱਚੇ ਪਾਤਸ਼ਾਹ ਦੇ ਅਰਦਾਸ ਕਰ ਬਸ ਜੀ ਜੀ ਹਾਂ ਗੁਰੂ ਰਾਮ ਦਾਸ ਜੀ ਵਧੀਆ ਫੈਸਲਾ ਹੋਣਾ ਜੀ ਵਧੀਆ ਫੈਸਲਾ ਲੱਗ ਰਿਹਾ ਅੱਜ ਪਤਾ ਨਹੀਂ ਕੀ ਜੀ ਮੈਨੂੰ ਇਹ ਤੇ ਸਤਿਗੁਰੂ ਜਾਣਦੇ ਕੀ ਆਉਂਦਾ ਮੈਂ ਤਾਂ ਵੈਸੇ ਮੱਥਾ ਟੇਕਣ ਆਇਆ ਬਸ ਆ ਅੰਦਰ ਚੱਲੇ ਆ ਮੈਂ ਹੋਰ ਦੱਸੋ ਆ ਦੇਖ ਸਕਦੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਜੋਨੇ ਉਹ ਵੀ ਅੱਜ ਗੁਰੂ ਘਰ ਵਿਖੇ ਪਹੁੰਚੇ ਨੇ ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤਾਂ ਇੱਕੋ ਦਮ ਅਚਨ ਚੇ ਜੋਨੇ ਵਿਰਸਾ ਸਿੰਘ ਵਲਟੋਹਾ ਜੋਨੇ ਅੱਜ ਸੱਚਕੰਚੀ ਦੀ ਹਰਮੰਦਰ ਸਾਹਿਬ ਸ਼੍ਰੀ ਕਲਤਕਸਾ ਸਕਤਰੇ ਵਿਖੇ ਪਹੁੰਚੇ ਨੇ ਪੰਜ ਸਿੰਘ ਸਹਿਬਾਨਾਂ ਦੀ ਕਤਰਤਾ ਸੀਗੀ ਤਾਂ ਉਸ ਤੋਂ ਪਹਿਲਾਂ ਹੀ ਸ਼੍ਰੀ ਕਲਤਕਸਾ ਵਿਖੇ ਪਹੁੰਚੇ ਨੇ ਤਾਂ ਇੱਕ ਵੱਡਾ ਫੈਸਲਾ ਅੱਜ ਕਹਿ ਸਕਦੇ ਹਾਂ ਕਿ ਸਿਆਸਤ ਨੂੰ ਲੈ ਕੇ ਵੀ ਹੋ ਸਕਦਾ ਕਿਉਂਕਿ ਵਿਰਸਾ ਸਿੰਘ ਵੈਲਟੋ ਹਨੂ ਵੀ ਜੋ ਸ਼੍ਰੀ ਕਾਲ ਤਖਸਬ ਜੋ ਹੁਕਮ ਅਨੁਸਾਰ ਇਹਨਾਂ ਨੂੰ ਸਿਆਸਤ ਤੋਂ ਦੂਰ ਲਾਂਭੇ ਕੀਤਾ ਗਿਆ ਸੀਗਾ ਤਾਂ ਉੱਥੇ ਦੱਸ ਦਈਏ ਕਿ ਅੱਜ ਜੋ ਸੂਤਰਾਂ ਅਨੁਸਾਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਜੋ ਬਾਦਲ ਪਰਿਵਾਰ ਤੋਂ ਫਕਰੇ ਕੌਮ ਜੋ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਗਿਆ ਸੀਗਾ ਤਾਂ ਉਸ ਨੂੰ ਵੀ ਅੱਜ ਵਾਪਸ ਦਿੱਤਾ ਜਾ ਸਕਦਾ ਹੈ ਪਰਵਾਰ ਨੂੰ ਤਾਂ ਇਹ ਵੀ ਇੱਕ ਚਰਚਾ ਹੋ ਰਹੀ ਆ ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਮਿਰਸਾ ਸਿੰਘ ਵਲਟੋਹਾ ਜੋਨੇ ਉਹ ਵੀ ਸਖਤਰੇ ਤਵੀਖੇ ਪਹੁੰਚੇ ਹੋਏ ਨੇ ਤਾਂ ਕਿਤਨਾ ਕਿਤੇ ਅੱਜ ਦੇ ਇਸ ਵੱਡੇ ਤੇ ਇਤਿਹਾਸਿਕ ਦਿਨ ਦਾ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ 328 ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਐਫਆਈਆਰ ਦਰਜ ਕੀਤੀ ਗਈ ਹੈ ਡਾਕਟਰ ਰੂਪ ਸਿੰਘ ਤੋਂ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ ਜਿਹੜੀ ਐਫਆਈਆਰ ਦਰਜ ਹੋਈ ਹੈ ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਅੱਜ ਜੋ ਸਕਤਰੇਤ ਵਿਖੇ ਵਿਰਸਾ ਸਿੰਘ ਬਲਟੋਹਾ ਵੀ ਪਹੁੰਚੇ ਨੇ ਤਾਂ ਅੱਜ ਕਈ ਅਹਿਮ ਖਲਾਸੇ ਵੀ ਹੋ ਸਕਦੇ ਨੇ ਕਈ ਅਹਿਮ ਮੁੱਦਿਆਂ ਤੇ ਚਰਚਾਵਾਂ ਹੋ ਸਕਦੀਆਂ ਨੇ ਕਿਉਂਕਿ ਵਿਰਸਾ ਸਿੰਘ ਮਲਟੋਹਾ ਉਹਨਾਂ ਦਾ ਪਹੁੰਚਣਾ ਤਾਂ ਉਸ ਤੋਂ ਇਲਾਵਾ ਹੋਰ ਵੀ ਕਈ ਐਹੋ ਜਿਹੀਆਂ ਸ਼ਖਸੀਅਤਾਂ ਅੱਜ ਮੀਟਿੰਗ 'ਚ ਪਹੁੰਚ ਸਕਦੀਆਂ ਨੇ, ਸ਼੍ਰੀ ਕਾਲਤਕ ਸਾਹਿਬ ਵਿਖੇ ਪਹੁੰਚ ਸਕਦੇ ਆਣੇ ਜਿਨ੍ਹਾਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਅੱਜ ਸ਼੍ਰੀ ਕਾਲਤਕ ਸਾਹਿਬ ਤੇ ਸਿੰਘ ਸਾਹਿਬਾਨ ਇਸ ਇਕੱਤਰਤਾ ਦੇ ਵਿੱਚ ਕਰਨਗੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਹੋਣਾ ਨੇ 328 ਰੁਪਏ ਦੇ ਮਾਮਲੇ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ, ਨਾ ਹੀ ਕੋਈ ਖਾਸ ਗੱਲਬਾਤ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ, ਲੇਕਿਨ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਕਿ ਵਿਰਸਾ ਸਿੰਘ ਵਲਟੋਹਾ ਵੀ ਮੀਟਿੰਗ ਆਰੰਭ ਹੋਣ ਤੋਂ ਪਹਿਲਾਂ ਸ਼੍ਰੀ ਕਾਲਤਕ ਸਾਹਿਬ ਸਕਤਰੇ ਸਾਹਿਬ ਵਿਖੇ ਪਹੁੰਚੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ Tirei muito a